ਹਾਲੇਲੂਇਆ, ਹਾਲੇਲੂਇਆ, ਮੇਰੇ ਪਿਆਰੇ ਪ੍ਰਭੂ ਯੀਸ਼ੂ ਮਸੀਹ ਜੀ। ਹਾਲੇਲੂਇਆ। ਅੱਜ ਦੀ ਇਸ ਰਾਤ ਵਿੱਚ ਪ੍ਰਭੂ ਜੀ, ਅਸੀਂ ਤੇਰੇ ਚਰਨਾਂ ਦੇ ਕੋਲ, ਕਦਮਾਂ ਦੇ ਕੋਲ ਆਉਨੇ ਆਂ ਮੇਰੇ ਪਿਤਾ ਜੀ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਅੱਜ ਰਾਤ ਸਾਨੂੰ ਆਪਣੀ ਸ਼ਾਂਤੀ ਦੇ ਨਾਲ ਢੱਕ ਲੈ। ਹਾਲੇਲੂਇਆ। ਸਾਨੂੰ ਆਪਣੇ ਪਿਆਰ ਵਿੱਚ ਸਮਾ ਲੈ। ਹਾਲੇਲੂਇਆ। ਪ੍ਰਭੂ ਜੀ, ਤੂੰ ਜਾਣਦਾ ਹੈ ਅੱਜ ਸਾਡੇ ਦਿਲ ਵਿੱਚ ਕੀ ਚੱਲ ਰਿਹਾ ਹੈ। ਹਾਲੇਲੂਇਆ। ਕਿਸੇ ਦੇ ਦਿਲ ਵਿੱਚ ਡਰ ਹੈ, ਕਿਸੇ ਦੇ ਦਿਲ ਵਿੱਚ ਚਿੰਤਾ ਹੈ, ਕਿਸੇ ਦੇ ਦਿਲ ਵਿੱਚ ਅਣਜਾਣਾ ਭਵਿੱਖ ਹੈ। ਹਾਲੇਲੂਇਆ। ਪ੍ਰਭੂ ਜੀ, ਅਸੀਂ ਅੱਜ ਰਾਤ ਹਰ ਚਿੰਤਾ, ਹਰ ਡਰ, ਹਰ ਭਾਰ ਤੇਰੇ ਚਰਨਾਂ ਦੇ ਵਿੱਚ, ਤੇਰੇ ਕਦਮਾਂ ਦੇ ਵਿੱਚ ਰੱਖਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਸਾਨੂੰ ਕਹਿ ਰਿਹਾ ਹੈ ਕਿ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਹਾਂ। ਹਾਲੇਲੂਇਆ। ਅਸੀਂ ਤੇਰੇ ਵਚਨਾਂ ਤੇ ਭਰੋਸਾ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਇਸ ਰਾਤ ਨੂੰ, ਅੱਜ ਦੀ ਰਾਤ ਨੂੰ ਸਾਡੇ ਘਰ ਦੇ ਹਰ ਕੋਨੇ ਤੇ ਆਪਣੀ ਰੱਖਿਆ ਦੀ ਕੰਧ ਖੜ੍ਹੀ ਕਰ ਦੇ। ਹਾਲੇਲੂਇਆ। ਹਰ ਦਰਵਾਜ਼ੇ ਤੇ, ਹਰ ਖਿੜਕੀ ਤੇ, ਹਰ ਬੱਚੇ ਤੇ, ਹਾਲੇਲੂਇਆ, ਹਰ ਪਰਿਵਾਰਕ ਮੈਂਬਰ ਤੇ ਤੇਰਾ ਪਵਿੱਤਰ ਲਹੂ ਲਗਾ ਦੇ। ਹਾਲੇਲੂਇਆ। ਪ੍ਰਭੂ ਜੀ, ਕੋਈ ਬੁਰਾ ਸੁਪਨਾ, ਕੋਈ ਨੈਗੇਟਿਵ ਸੋਚ, ਕੋਈ ਡਰ ਸਾਡੇ ਕੋਲ ਨਾ ਆ ਸਕੇ। ਹਾਲੇਲੂਇਆ। ਪ੍ਰਭੂ, ਤੂੰ ਸਾਡੀ ਢਾਲ ਹੈ, ਤੂੰ ਸਾਡਾ ਕਿਲ੍ਹਾ ਹੈ। ਹਾਲੇਲੂਇਆ। ਪ੍ਰਭੂ ਜੀ, ਜੋ ਅੱਜ ਕਿਸੇ ਦਾ ਦਿਲ ਟੁੱਟਿਆ ਹੈ, ਤਾਂ ਤੂੰ ਉਸ ਨੂੰ ਆਪਣੇ ਹੱਥਾਂ ਦੇ ਨਾਲ ਜੋੜ ਦੇ। ਹਾਲੇਲੂਇਆ। ਜੇ ਕਿਸੇ ਨੇ ਅੱਜ ਰੋਇਆ ਹੈ, ਤਾਂ ਤੂੰ ਉਸ ਦੇ ਹੰਝੂ ਪੂੰਝ ਦੇ। ਹਾਲੇਲੂਇਆ। ਜੋ ਗੱਲਾਂ ਅਸੀਂ ਕਿਸੇ ਨੂੰ ਨਹੀਂ ਦੱਸ ਸਕਦੇ, ਉਹ ਅਸੀਂ ਅੱਜ ਰਾਤ ਤੈਨੂੰ ਦੱਸ ਰਹੇ ਹਾਂ। ਹਾਲੇਲੂਇਆ। ਕਿਉਂਕਿ ਤੂੰ ਸੁਣਦਾ ਹੈ। ਹਾਲੇਲੂਇਆ। ਤੂੰ ਸਮਝਦਾ ਹੈ। ਹਾਲੇਲੂਇਆ। ਤੂੰ ਛੱਡ ਕੇ ਨਹੀਂ ਜਾਂਦਾ। ਹਾਲੇਲੂਇਆ। ਪ੍ਰਭੂ ਜੀ, ਅੱਜ ਰਾਤ ਜਿੱਥੇ ਦਰਦ ਹੈ, ਉੱਥੇ ਤੂੰ ਚੰਗਿਆਈ ਭੇਜ। ਹਾਲੇਲੂਇਆ। ਜਿੱਥੇ ਬਿਮਾਰੀ ਹੈ, ਉੱਥੇ ਤੂੰ ਆਪਣੀ ਤਾਕਤ ਭੇਜ। ਹਾਲੇਲੂਇਆ। ਸਰੀਰ, ਮਨ ਅਤੇ ਆਤਮਾ ਤਿੰਨੇ ਨੂੰ ਤੂੰ ਚੰਗਾ ਕਰ। ਹਾਲੇਲੂਇਆ। ਪ੍ਰਭੂ ਜੀ, ਤੇਰਾ ਇੱਕ ਛੂਹਣਾ ਹੀ ਕਾਫੀ ਹੈ। ਹਾਲੇਲੂਇਆ। ਪ੍ਰਭੂ ਜੀ, ਅੱਜ ਰਾਤ ਸਾਨੂੰ ਸ਼ਾਂਤੀ ਦੀ ਨੀਂਦ ਬਖਸ਼। ਹਾਲੇਲੂਇਆ। ਸਾਡਾ ਮਨ ਸ਼ਾਂਤ ਹੋ ਜਾਵੇ। ਹਾਲੇਲੂਇਆ। ਸਾਡੀ ਸੋਚ ਰੁਕ ਜਾਵੇ। ਹਾਲੇਲੂਇਆ। ਸਾਡਾ ਦਿਲ ਤੇਰੇ ਵਿੱਚ ਆਰਾਮ ਲੱਭੇ। ਹਾਲੇਲੂਇਆ। ਜਿਵੇਂ ਇੱਕ ਬੱਚਾ ਮਾਂ ਦੀ ਗੋਦ ਵਿੱਚ ਨਿਸ਼ਚਿੰਤ ਸੌਂ ਜਾਂਦਾ ਹੈ, ਹਾਲੇਲੂਇਆ, ਉਸੇ ਤਰ੍ਹਾਂ ਅਸੀਂ ਤੇਰੇ ਵਿੱਚ ਆਰਾਮ ਕਰੀਏ। ਹਾਲੇਲੂਇਆ। ਪ੍ਰਭੂ ਜੀ, ਜਦੋਂ ਅਸੀਂ ਸਵੇਰੇ ਉੱਠੀਏ, ਸਾਡਾ ਦਿਲ ਅਤੇ ਸਾਡਾ ਦਿਨ ਤੇਰੇ ਹੱਥਾਂ ਵਿੱਚ ਹੋਵੇ। ਹਾਲੇਲੂਇਆ। ਸਾਡੇ ਕਦਮਾਂ ਨੂੰ ਤੂੰ ਸਹੀ ਰਾਸਤਾ ਦਿਖਾਈਂ। ਹਾਲੇਲੂਇਆ। ਸਾਡੇ ਫੈਸਲਿਆਂ ਵਿੱਚ ਤੂੰ ਸਾਡੇ ਨਾਲ ਰਹੀਂ। ਹਾਲੇਲੂਇਆ। ਕੱਲ੍ਹ ਜੋ ਵੀ ਆਵੇ, ਅਸੀਂ ਇਕੱਲੇ ਨਹੀਂ, ਕਿਉਂਕਿ ਤੂੰ ਸਾਡੇ ਨਾਲ ਹੈ। ਹਾਲੇਲੂਇਆ। ਪ੍ਰਭੂ ਜੀ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਇਸ ਸ਼ਾਂਤ ਰਾਤ ਦੇ ਲਈ, ਇਸ ਪ੍ਰਾਰਥਨਾ ਦੇ ਲਈ। ਹਾਲੇਲੂਇਆ। ਤੇਰੇ ਪ੍ਰਭੂ ਜੀ ਪਿਆਰ ਦੇ ਲਈ। ਹਾਲੇਲੂਇਆ। ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਹਾਲੇਲੂਇਆ, ਅੱਜ ਰਾਤ ਅਸੀਂ ਸ਼ਾਂਤੀ ਨਾਲ ਸੋਵਾਂਗੇ। ਹਾਲੇਲੂਇਆ, ਕਿਉਂਕਿ ਪ੍ਰਭੂ ਯੀਸ਼ੂ ਸਾਡੇ ਨਾਲ ਹੈ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੇਰਾ ਧੰਨਵਾਦ ਕਰਦੇ ਹਾਂ ਸਾਡੇ ਜੀਵਨ ਦੇ ਵਿੱਚ ਸ਼ਾਂਤੀ ਅਤੇ ਆਰਾਮ ਦੇਣ ਦੇ ਲਈ, ਪ੍ਰਭੂ ਯੀਸ਼ੂ ਮਸੀਹ ਦੇ ਸ਼ਕਤੀਸ਼ਾਲੀ ਨਾਮ ਦੇ ਵਿੱਚ। Amen, amen, amen.